ਹਾਂਜੀ, ਲਓ ਜੀ, ਗਿਆਰਾਂ ਵੱਜ ਗਏ ਆ ਤੇ ਇੱਧਰ ਮੈਡਮ ਜੀ ਲਿਖਣ ਲੱਗੇ ਆ ਟੀਵੀ ਹੁਣ। ਉਹੀ ਮੈਂ ਕਹਿੰਦਾ ਨਹਾ ਲਿਆ, ਨਹਾ ਕੇ ਲੱਗੇ ਟੀਵੀ ਦੇਖਣ, ਫਿਰ ਕਿਉਂ ਗਿਆ ਸਾਰੇ ਜਣੇ ਨਹਾ ਧੋ ਕੇ ਹੋ ਗਏ ਵਿਹਲੇ। ਤੇ ਹਮੇਸ਼ਾ ਦੀ ਤਰ੍ਹਾਂ ਬਲੌਗ ਅਸੀਂ ਕਰਨ ਲੱਗੇ ਹਾਂ ਆਪਣਾ ਲੇਟ ਸ਼ੁਰੂ। ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp NANDRA VLOGS। ਚਲੋ ਸਟਾਰਟ ਕਰਦੇ ਹਾਂ ਵਲੌਗ।
ਹਾਂਜੀ, ਤੇ ਹਮੇਸ਼ਾ ਦੀ ਤਰ੍ਹਾਂ ਖਾਣੇ ਤੋਂ, ਰੋਟੀ ਪਾਣੀ ਤੋਂ ਸਟਾਰਟ ਆ ਜੀ।
ਨਾਸ਼ਤਾ ਕਰ ਲੈਣਾ ਨਹੀਂ ਲੈਣਾ?
ਤੇ ਅੱਜ ਦਾ ਪਲਾਨ ਕੀ ਹੈਗਾ ਆ?
ਵਧੀਆ ਜਾਣਾ।
ਅੱਜ ਆਪਾਂ ਜਾਣਾ ਇਹਨਾਂ ਦੀ ਭੂਈ ਦੇ ਘਰ। ਤੇ ਕਿੰਨੇ ਕੁ ਵਜੇ ਜਾਣਾ ਆਪਾਂ?
ਆਪਾਂ ਬਾਰਾਂ ਵਜੇ ਆਪਾਂ ਚੱਲਦੇ ਆ। ਨਹੀਂ, ਬਾਰਾਂ ਵਜੇ। ਤੁਸੀਂ ਕਿੰਨੇ ਵਜੇ ਚੱਲਦੇ ਸਵੇਰੇ? ਪਾਣੀ ਲੈ ਦੇ ਬੱਲੂ, ਇਹ ਪਾਣੀ ਲੈਣਾ।
ਤਿੰਨ ਕੁ ਵਜੇ ਆ। ਤੇ ਹੋਰ ਕੀ,
ਚੱਲਦੇ ਇੱਕ ਦੋ ਵਜੇ।
ਆਪਾਂ ਰੋਟੀ ਖਾ ਕੇ ਜਾਣਾ ਆਪਣੇ ਘਰੇ, ਦੁਪਹਿਰ ਦੀ ਰੋਟੀ ਖਾ ਕੇ ਫੇਰ ਜਾਣਾ ਆ, ਠੀਕ ਹੈ ਨਾ?
ਪਾਣੀ ਹਾਂ, ਖਾ ਕੇ ਵੀ ਚੱਲਦੇ ਆ।
ਤੇ ਲਓ ਜੀ, ਅਸੀਂ ਹੁਣ ਲੱਗੇ ਆ ਨਾਸ਼ਤਾ ਕਰਨ ਤੇ ਚਲੋ ਮਿਲਦੇ ਆ ਫਿਰ। ਕਿੱਦਾਂ ਤੇਰਾ ਜ਼ੁਕਾਮ ਜ਼ੁਕੂਮ ਹੁਣ?
ਦਾਲ ਲੈਣੀ ਆ ਥੋੜੀ ਜਿਹੀ?
ਇਦਾਂ ਹੀ ਹਾਲੇ? ਠੰਡੇ ਤੋਂ ਪਰਹੇਜ਼ ਕਰ ਬਸ ਤੂੰ ਆਪਣੇ ਤੋਂ, ਠੀਕ ਹੈ ਨਾ?
ਉਹਨੇ ਦਾਲ ਲੈਣੀ ਆ ਹੋਰ?
ਨਹੀਂ ਨਹੀਂ, ਬਸ ਬਹੁਤ ਆ ਜੀ। ਚਲੋ ਠੀਕ ਆ ਜੀ, ਮਿਲਦੇ ਰੋਟੀ ਪਾਣੀ ਖਾ ਕੇ ਹੁਣ।
ਲੋ ਜੀ, ਇੱਕ ਵੱਜ ਗਿਆ ਆ। ਇੱਧਰ ਮੰਮੀ ਕਰਦੇ ਪਏ ਆ ਪਾਠ ਤੇ ਇੱਧਰ ਇੱਧਰ ਮੈਡਮਾਂ ਪਈਆਂ ਆ। ਕੰਮ ਸਾਰਾ ਹੋ ਗਿਆ, ਸਫਾਈ ਸਫੂਈ ਸਾਰੀ ਹੋ ਗਈ ਆ ਤੇ ਮੈਂ ਹੁਣ ਬਣਾ ਲਵਾਂ ਸਬਜ਼ੀ। ਤੇ ਅੱਜ ਮੈਂ ਲੱਗੀ ਆ ਆਲੂ ਪਕੌੜੀਆਂ ਦੀ ਸਬਜ਼ੀ ਬਣਾਉਣ। ਕਰੀਏ ਸਮਾਨ ਸਮੂਨ ਤਿਆਰ, ਤਿਆਰੀ ਕਰੀਏ ਸਬਜ਼ੀ ਦੀ, ਬਣਾਉਂਦੇ ਆ ਸਬਜ਼ੀ ਤੇ ਤੁਹਾਨੂੰ ਦਿਖਾਲਦੇ ਆ ਫਿਰ ਕਿੱਦਾਂ ਦੀ ਬਣਦੀ ਆ ਸਬਜ਼ੀ। ਕੰਮ ਕੁਮ ਸਾਰਾ ਬਾਕੀ ਹੋ ਗਿਆ ਆ, ਕੱਪੜੇ ਸੁੱਕਣੇ ਪਾ ਜਾਂਦੇ ਆ। ਚਲੋ ਮਿਲਦੇ ਆ।
ਜੀ।
ਹਾਂਜੀ,
ਕੀ ਬਣਾਉਣ ਲੱਗੇ ਅੱਜ?
ਆਲੂ ਪਕੌੜੀਆਂ ਲੱਗੀ ਹੁਣ ਸਮਾਨ ਤਿਆਰ ਕਰਨ ਆਲੂ ਪਕੌੜੀ ਤਾਂ ਮੈਂ ਝੱਟ ਬਣਾ ਲੈਣੀ ਸਬਜ਼ੀ।
ਓ। ਠੀਕ ਆ।
ਬਸ ਸਿਰਫ ਸਮਾਨ ਨੂੰ ਗ੍ਰਾਈਂਡ ਕਰਨੇ ਨੂੰ ਟਾਈਮ ਲੱਗਣਾ ਹੈ।
ਬਸ ਮੈਂ ਕਰਾਉਂਦੀ ਨਾਲ ਤੁਹਾਡੇ ਮੈਂ ਵੀ।
ਆਟਾ ਗੁੰਨਿਆ ਪਿਆ ਆ, ਰੋਟੀ ਤਾਂ ਜਾ ਕੇ ਤਿੰਨ ਵਜੇ ਖਾਣੀ ਆਪਾਂ।
ਆਟਾ ਉਹੀ ਪਿ- ਆਟਾ ਉਹ ਪਿਆ ਹਨਾ? ਗੁੰਨਣਾ ਹੈ।
ਗੁੰਨਿਆ ਪਿਆ, ਆਪਾਂ ਕੱਲ ਹੀ ਗੁੰਨਿਆ, ਤੂੰ ਹੀ ਗੁੰਨਿਆ ਸੀ ਕੱਲ ਸ਼ਾਮ ਦੁਪਹਿਰੇ ਦਾ ਆਟਾ। ਆਟਾ ਤਾਂ ਪਿਆ ਆ ਹਲੇ, ਪਿ- ਪਿਆ ਹੈ ਨਾ ਮੰਮੀ ਆਟਾ?
ਠੀਕ।
ਗੁੰਨ ਲੈਂਦੀ ਆ, ਕੋਈ ਨਹੀਂ, ਜੇ ਲੋੜ ਹੋਈ ਤਾਂ ਥੋੜਾ ਜਿਹਾ ਹਨਾ।
ਜੇ ਲੋੜ ਹੋਈ ਗੁੰਨ ਲੈਂਦੇ ਆ, ਹਾਂ।
ਤੇ ਬਾਕੀ ਚਲੋ ਕਰਦੇ ਆ ਸਮਾਨ ਤਿਆਰ ਤਾਂ ਫਿਰ ਲਾਉਂਦੇ ਆ ਤੜਕਾ ਵੀ ਬਣਾਉਂਦੇ ਆ।
ਠੀਕ। ਚਲੋ ਠੀਕ ਆ।
ਚੱਲ ਫਿਰ ਮੈਨੂੰ ਪਾਣੀ ਪਿਲਾ ਦੇ ਜਰਾ ਠੰਡਾ ਜਿਹਾ।
Okay okay okay.
ਹਾਂਜੀ, ਲਓ ਜੀ, ਦੋ ਵੱਜ ਗਏ ਆ ਤੇ ਆਪਾਂ ਆ ਗਏ ਘਰੇ।
ਦੋ ਵਜੇ ਆ ਗਏ ਤੇ ਤਿੰਨ ਵਜੇ ਜਾਣਾ ਕਦੋਂ?
ਤੇ ਤਿੰਨ ਵਜੇ ਰੋਟੀ ਪਾਣੀ ਖਾਓ, ਤਿਆਰ ਹੋਵੋ, ਚੱਲੋ। ਮੈਂ ਤਾਂ ਤੁਹਾਨੂੰ ਕਹਿ ਗਿਆ ਸੀਗਾ ਵੀ ਮੈਂ ਆਪਾਂ ਤਿੰਨ ਵਜੇ ਤੁਰਨਾ ਆ, ਤੇ ਤੁਸੀਂ ਉਸ ਹਿਸਾਬ ਨਾਲ ਆਪਣਾ ਤੇ ਕੰਮ ਕੁਮ ਕਰਕੇ।
ਪਤਾ ਕੀ, ਅਸੀਂ ਲਸਣ ਹੈ ਨਹੀਂਗਾ ਸੀਗਾ।
ਹੂੰ, ਚਲੋ।
ਹੈ ਲਸਣ ਮੈਂ ਫੇਰ ਨਹੀਂ ਪਾਇਆ ਵਿੱਚ।
ਹਜੇ ਤਾਂ ਤ- ਸਬਜ਼ੀ ਬਣਨੀ ਆ, ਕਦੋਂ ਬਣੂਗੀ, ਕਦੋਂ ਖਾਵਾਂਗੇ ਤੇ ਕਦੋਂ ਤੁਰਾਂਗੇ।
ਬਣ ਜਾਣੀ ਆ, ਚਲੋ ਕੋਈ ਨਹੀਂ।
ਉਹ ਨਹੀਂ, ਚੱਲ ਆਪਾਂ ਲੇਟ ਵੀ ਚੱਲ ਜਾਂਗੇ, ਕੋਈ ਫਰਕ ਨਹੀਂ ਪੈਣਾ, ਕਿਉਂਕਿ ਹਰਮਨ ਨੇ ਵੀਡੀਓ ਬਣਾਉਣ ਜਾਣਾ ਨਾ ਆਪਣੀ, ਉਹ ਕਹਿੰਦੇ ਮੈਂ ਆਪਣੇ ਟਾਈਮ ਤੇ ਮੁੜ ਆਣਾ ਆ। ਆਪਾਂ ਨੂੰ ਰਾਤ ਨੂੰ ਉਹਦਾ ਹੀ ਆ ਵੀ ਜੇ ਆਪਾਂ ਲੇਟ ਹੋ ਗਏ, ਆਪਾਂ ਤਾਂ ਗੱਡੀ 'ਚ ਹੋਣਾ, ਉਹਨੇ ਮੋਟਰਸਾਈਕਲ ਤੇ ਹੋਣਾ ਆ।
ਆਹੋ।
ਕੋਈ ਗੱਡੀ 'ਚ ਸਾਰਿਆਂ ਕੋਲ ਬਹਿ ਨਹੀਂ ਹੋਣਾ। ਤੇ ਅੱਜ ਪਕੌੜੀਆਂ ਦੀ ਸਬਜ਼ੀ, It's my favourite.
ਯੈਸ। ਲਸਣ ਜਲਦੀ ਕੁੱਟ ਕੇ ਪਾ ਲੈਣਾ ਉਹਦੇ ਵਿੱਚ।
ਚਲੋ ਠੀਕ ਆ ਯਾਰ, ਇਹਦੇ ਨਾਲੋਂ ਅਦਰਕ ਲਸਣ ਦਾ ਪੇਸਟ ਨਹੀਂ ਸਹੀ ਰਹਿੰਦਾ?
ਪਰ ਮੈਨੂੰ ਨਾ ਉਹਦੇ 'ਚ ਇੱਕ ਸਮੈਲ ਜਿਹੀ ਆਉਂਦੀ ਰਹਿੰਦੀ ਆ।
ਨਹੀਂ, ਜਦੋਂ ਉਹਦਾ ਉਹਦਾ ਤੜਕਾ ਤੁੜਕਾ ਜਿਹਾ ਲੱਗ ਜਾਂਦਾ, ਫੇਕ ਵਾਲੀ ਸਮੈਲ ਆਉਣੀ ਉਹ ਚੋਂ।
ਪਤਾ ਨਹੀਂ ਕਾਹਦੇ ਉਹਦੇ ਵਿੱਚ ਪਤਾ ਨਹੀਂ ਕੀ ਚੀਜ਼ ਪਾਉਂਦੇ ਆ ਨਾ, ਥੋੜਾ ਜਿਹਾ ਸਵਾਦ ਉਹਦਾ ਹੋਰ ਹਿਸਾਬ ਦਾ ਹੀ ਆ।
ਹੂੰ ਹਾਂ, ਚਲੋ ਇਹੀ ਪਾ ਲਓ ਫਿਰ। ਹਾਂਜੀ ਮਾਤਾ ਜੀ, ਕਿੱਦਾਂ? ਹਰਮਨ ਵੀਡੀਓ ਬਣਾਉਣ ਗਿਆ ਆ? ਚਲੋ ਠੀਕ ਹੈ ਜੀ, ਮਿਲਦੇ ਆ ਫਿਰ। ਫਿਰ ਰੋਟੀ ਪਾਣੀ ਖਾ ਕੇ ਜਾਂਦੇ ਕੁੜੀ ਆ ਕੇ।
ਹੂੰ। ਹੈਲੋ, ਹਾਂਜੀ, ਕੀ ਹੋਇਆ ਜੀ? ਲਓ ਜੀ, ਪੇਤੀ ਦਾ ਪਿਆਰ।
ਪਾਪਾ।
ਸਵੇਰੇ ਸਵੇਰੇ ਗਾਲਾਂ ਪਈਆਂ ਪਾਪਾ ਤੋਂ।
ਪਾਪਾ ਲੜਦੇ ਰਹਿੰਦੇ ਮੇਰੇ ਨਾਲ, ਲੜਦੇ ਹੀ ਰਹਿੰਦੇ ਮੇਰੇ ਨਾਲ, ਲੜਦੇ ਹੀ ਰਹਿੰਦੇ ਆ।
ਫੇਰ ਕੀ ਹੋ ਗਿਆ? ਹਾਂਜੀ ਭਾਜੀ,
ਹਲੋ।
ਬੈਠੇ ਹੋ? ਕਿੱਦਾਂ, ਕੋਲਡ ਕੂਲ ਠੀਕ ਆ ਹੁਣ ਅੱਗੇ ਨਾਲੋਂ? ਹੈ ਇਹ ਜੀ, ਲਾਵਾਂ ਰੋਟੀ ਫਿਰ ਮੈਂ?
I don't want this.
ਹੋਰ ਹੋਰ
ਦੋ ਫੁਲਕੇ ਕਿ ਤਿੰਨ?
ਆਦਰ ਦੇਖੋ ਮੰਮੀ, ਪੇਂਟਰ।
ਦੋ ਹੀ ਬਸ।
ਮੰਮੀ, ਇਹ ਵੇਖੋ ਪੇਂਟਰ।
ਹਾਂਜੀ, ਕੀ ਆ?
ਪੇਂਟਰ।
ਲਿਆਓ, ਦੱਸੋ ਕਿੱਥੇ ਕਿੱਥੇ ਰੰਗ ਕਰਨਾ ਕਰਨਾ
ਪੇਂਟਰ ਮੈਂ ਆ ਇਹ।
ਚਲੋ, ਇਹ ਮੈਂ ਆਪਣਾ ਸੂਟ ਪ੍ਰੈਸ ਕਰ ਲਿਆ ਆ ਤੇ ਮੰਮੀ ਕਰਦੇ ਪਏ ਆ ਸੂਟ ਪ੍ਰੈਸ।
ਕਿ ਕਿਹੜੇ ਕਿੱਥੇ ਰੰਗ ਕਰਨੀ ਬਸ।
ਠੀਕ ਆ। ਆਹੋ, ਪਲਕ ਚੱਲ ਪੁੱਤ, ਤੂੰ ਵੀ ਕੱਪੜੇ ਆਪਣੇ ਕਰ ਪ੍ਰੈਸ, ਕਿਹੜੇ ਪਾਉਣੇ ਆ ਕੱਢ। ਲਓ ਜੀ, ਇੱਧਰ ਸਾਡੀ ਸਬਜ਼ੀ ਵੀ ਬਣ ਗਈ, ਮੈਂ ਲਾਵਾਂ ਫੁਲਕੇ। ਤੇ ਹਾਂਜੀ ਭੈਣ ਜੀ, ਕਿੱਦਾਂ ਲੱਗੀ ਸਬਜ਼ੀ?
ਆ ਦੇਖੋ ਪੱਲੂ ਨੇ ਕੀ ਦਿੱਤਾ ਮੈਨੂੰ।
ਵਧੀਆ ਆ?
ਹੂੰ, ਬਹੁਤ ਸਵਾਦ ਆ।
ਚਲੋ।
ਬਹੁਤ ਵਧੀਆ ਬਣੀ।
ਹਰਮਨ, ਹਾਂ, ਬਣਾਵਾਂ ਰੋਟੀ ਵੇ? ਹਾਂ, ਚਲੋ ਫਿਰ ਹੁੰਦੇ ਆ ਤਿਆਰ ਹਨਾ। ਇਹ ਜੀ, ਕੀ ਹੋਇਆ ਤੁਹਾਨੂੰ?
ਬੜੇ ਹੁੰਦੇ ਸੁਸਤੀ ਪਈ, ਤੇ ਸੁਸਤੀ ਪਈ ਹੈ।
ਹੈਂ ਇਹ ਜੀ?
ਇਹ ਲੋ, ਟੇਕ it baby.
ਚਲੋ ਮਿਲਦੇ ਆ ਫਿਰ, ਬਣਾ ਲਈਏ ਰੋਟੀ ਰੋਟੀ ਹਨਾ। ਲਓ ਜੀ, ਸਬਜ਼ੀ ਬਣ ਗਈ, ਰੋਟੀ। ਹਾਂਜੀ, ਖਾਈਏ ਰੋਟੀ ਫਿਰ ਹਨਾ।
ਹੋਰ ਹੋਰ ਹੋਰ
ਚਲੋ, ਆਹ ਚਾਵਲ ਪਏ ਸੀ, ਕਹਿੰਦੀ ਮੈਂ ਚਾਵਲ ਖਾਣੇ ਆ। ਚਲੋ ਖਾਓ। ਚਲੋ ਪਾਣੇ ਆ ਫਿਰ ਰੋਟੀ ਹਨਾ।
ਲਓ ਪਾਓ।
ਚਲੋ ਮਿਲਦੇ ਫਿਰ ਰੋਟੀ ਰੋਟੀ ਖਾ ਕੇ।
ਹੋਰ
ਲਓ ਜੀ, ਟਾਈਮ ਹੋ ਗਿਆ ਆ, ਪੌਣੇ ਚਾਰ ਹੋ ਚੱਲੇ ਆ। ਤੇ ਹਾਂਜੀ, ਹੋ ਗਏ ਜੀ ਰੈਡੀ ਤੁਸੀਂ?
ਤਿੰਨ ਵਜੇ ਤੁਰਨਾ ਸੀ ਆਪਾਂ।
ਹਾਂਜੀ, ਇੱਧਰ ਮੈਡਮ ਜੀ ਹੋ ਗਏ ਰੈਡੀ? ਹੈਂ?
ਮੰਮੀ ਚਲਿਏ ਫੇਰ? ਚਲੋ ਜੀ, ਹੋ ਗਏ ਆਪਾਂ ਰੈਡੀ, ਚਲੋ ਚੱਲਦੇ ਆਂ ਫੇਰ। ਮੰਮੀ ਮੇਰੇ
ਆਪਾਂ ਹੁਣ ਪਹੁੰਚ ਗਏ ਹਾਂ ਤੇ ਹਰਮਨ ਪਹਿਲਾਂ ਹੀ ਪਹੁੰਚ ਗਿਆ ਮੋਟਰਸਾਈਕਲ ਤੇ। ਹੈਲੋ ਭੂਈ, ਭੂਈ ਦੇਖਦੀ ਨਹੀਂ ਹੈਗੀ ਇੱਧਰ। ਹਾਂ, ਦੌੜ ਕੇ ਆਣਾ ਪੈਣਾ ਮੈਨੂੰ ਲੱਗਦਾ। ਹੈਲੋ ਭੂਈ, ਭੂਈ ਸੇ ਹੈਲੋ।
Say hello.
Hello. ਤੂੰ ਤਾਂ ਪਹਿਲਾਂ ਹੀ ਆ ਗਿਆ। ਆ ਐਡਾ ਲੰਬਾ ਜਿਹਾ ਪਹਿਲਾਂ ਹੀ ਆ ਗਿਆ। ਵਲੌਗ ਵੀ ਮੈਨੂੰ ਐ ਬਣਾਉਣਾ ਪੈਣਾ। ਇੱਧਰ ਮਿਲਣੀਆਂ ਹੁੰਦੀਆਂ ਵੀ ਆ।
ਲਓ ਜੀ, ਆਂਦੇ ਇਹਨਾਂ ਦੇ ਹਾ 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 ਸ਼ੁਰੂ ਹੋ ਗਈ ਆ। ਉਹ ਇਧਰ ਬੁੜੀਆਂ ਆਪਸ ਚ ਲਾਪੀਆਂ ਗੱਲਾਂ ਬਾਤਾਂ ਵੱਢਣ।
ਵਧੀਆ ਵਾਲਾ ਲਾਇਆ ਇੰਨਾ।
ਹੈ, ਮੈਂ ਕਿਹਾ ਇੱਧਰ ਆਂਦੇ ਇਹਨਾਂ ਦੀ ਆਪਣੀ ਸ਼ੁਰੂ ਹੋ ਗਈ ਆ, ਇੱਧਰ ਮੈਂ ਕਿਹਾ ਬੁੜੀਆਂ ਆਪਸ ਚ ਲਾਪੀਆਂ ਗੱਲਾਂ ਵੱਢਣ। ਉਹ ਉਹ ਦੇਖੋ ਉਧਰ ਮੱਛੀਆਂ ਦੁਆਲੇ ਹੋ ਗਏ ਸਾਰੇ ਜਣੇ।
ਮਾਰੀ ਲੱਗੀ ਡਰਾ ਡਰਾ ਕੇ।
ਆ
ਇਹ ਬਹੁਤ ਡਰਦੀ ਆ। ਆ ਟੋਏ ਆ ਨਾ ਕੋਈ ਵਿਸ਼ ਥੋੜੀ ਆ।
ਉਹ ਉਹ ਟੋਏ ਆ।
ਮੈਂ ਕਿਹਾ ਫਿਸ਼ ਆ।
ਨਹੀਂ ਨਹੀਂ, ਉਹ ਟੋਏ ਆ। ਆ ਬਹੁਤ ਡਰਦੀ ਆ।
ਕੌਣ?
ਆਹ ਵਾਲੀ ਇੰਨੀ ਕੁ ਲਿਆਂਦੀ ਸੀ, ਕਿੱਡੀ ਵੱਡੀ ਹੋ ਗਈ ਹੁਣ।
ਡਰਾ ਡਰਾ ਕੇ ਰੱਖੀ ਹੋਈ ਆ।
ਇਹ ਬਹੁਤ ਡਰਦੀ ਆ ਮਾੜਾ ਜਿਹਾ।
ਓਏ ਜਦੋਂ ਗੁੜੀਆ ਹੱਸਦੀ ਹੋਣੀ ਉਦੋਂ ਡਰ ਜਾਂਦੀ ਹੋਣੀ।
ਆਇਆ ਏ ਹੱਸਣ ਦਾ ਟਾਈਮ ਹੀ ਨਹੀਂ ਹੁੰਦਾ ਸਾਰੀ ਦਿਹਾੜੀ। ਕੱਲੀ ਨੇ ਥੋੜਾ ਹੱਸੀ ਜਾਣਾ ਹੁਣ, ਕੱਲੀ ਨੇ ਥੋੜਾ ਹੱਸੀ ਜਾਣਾ। ਆ ਭੂਈ ਦੀ ਕਿੱਡੀ ਹੋ ਗਈ ਮੈਂ।
ਤੇ ਤੇ ਗੁੜੀਆ ਤੇਰੇ ਆਣੇ ਨਹੀਂ, ਉਹ ਸਟੂਡੈਂਟ ਨਹੀਂ ਹੋਣੇ ਅੱਜ ਤੇਰੇ?
ਚਲ ਗਏ।
ਚੱਲ ਗਏ ਆ। ਤੇ ਪਹਿਲਾਂ ਦਾਦੀ ਆਪਾਂ ਵੀਡੀਓ ਬਣਾਉਣੀ ਸੀ ਇੱਕ ਤੇਰੇ ਕੋਲ। ਲੈ ਕੋਲਡ ਡਰਿੰਕ ਆ ਗਈ ਆ, ਜਿਨ੍ਹਾਂ ਨੇ ਪੀਣੀ ਆ ਖੁਸ਼ ਹੋ ਕੇ ਪੀਣ ਵਾਲੇ ਆ। ਦੇਖ ਮਗਰ ਲੁਕੇ ਫਿਰਦੇ ਆ।
ਹਰਮਨ
ਆ ਮਗਰ ਲੁਕੀ ਫਿਰਦੀ ਆ।
ਤੈਨੂੰ ਖੰਘ ਦੀ ਦਵਾਈ ਦੇ ਦਿੰਦੇ ਆ।
ਇਹਨੂੰ ਆ ਖੰਘ ਦੀ ਦਵਾਈ ਦੇ ਦੇ ਇਹਨੂੰ। ਲਓ ਜੀ, ਮੇਰੀ ਵੀ ਆ ਗਈ।
ਆ ਕਾੜਾ ਸਮਝ ਕੇ ਪੀ ਜਾ ਹਰਮਨ।
ਇਹ ਇਹਨੂੰ ਖੰਘ ਦੀ ਦਵਾਈ ਦੇ ਦੇ ਜਾਂ ਆਹੀ ਗਰਮ ਕਰਕੇ ਦੇ ਦੇ। ਹੈਂ, ਬੋਲਦੀ ਨਹੀਂ।
ਮੰਦਰ ਇਹਨੂੰ ਮੰਮੀ
ਤਿਆਰੀ ਕਰਾ ਕੇ ਭੇਜੋ। ਦਿਮਾਗ ਖਰਾਬ ਕਰ ਦਿੰਦੇ ਸੱਚੀ ਆ ਦਿਨਾਂ ਚ ਵਾਕਈ ਦਿਮਾਗ ਖਰਾਬ ਹੁੰਦਾ। ਫਿਰ ਸਾਰੇ ਇਕੱਠੇ ਇੱਕ ਪੂਰੇ ਘਰੇ ਲਾ ਲਿਆ ਸੂਟ। ਘਰੇ ਹੀ ਪਾਇਆ ਆ, ਘਰੇ ਪਾਇਆ, ਘਰੇ ਲਾ ਲਿਆ। ਘਰੇ ਪਾਇਆ ਤੇ ਲਾਇਆ ਹੀ ਨਹੀਂ। ਫਿਰ ਲੱਗਾ ਤਾਂ ਕਰਤਾਰਪੁਰ, ਕਰਤਾਰਪੁਰ ਤੋਂ ਇੱਧਰ ਬਸ। ਭੈਣੇ ਸੀ ਕਿਤੇ ਜਾਈਏ ਸਾਡੇ ਬਰਾਮਦੇ ਦਾ ਬਾਹਰੋਂ ਆਉਣੇ ਫੇਰ ਗੱਡੀ ਲਾਈ।
ਅੱਗੇ ਖਾ ਹੀ ਲੈਂਦੀ ਸੀਗੀ। ਆਲੂ ਆਲੂ ਖਾ ਲਏ ਕੱਟ ਕੇ।
ਇਹ ਕੀ ਆਇਆ?
ਪਤਾ ਨਹੀਂ।
ਨਿਗਾਹ ਤੇਰੀ ਉੱਤੇ ਹੀ ਆ। ਘਰੇ ਰੋਟੀ ਤਾਈਓ ਨਹੀਂ ਖਾ ਕੇ ਆਈ। ਇਹਨੇ ਤਾਈਓ ਨਹੀਂ ਘਰੇ ਰੋਟੀ ਖਾਧੀ। ਇਹਨੂੰ ਪਤਾ ਵੀ ਭੂਈ ਨੇ ਜਾਣਾ ਤੇ ਉੱਥੇ ਹਨਾ।
ਪਿਛਲੀ ਵਾਰ ਮੇਰੇ ਨਾਲ ਘਰ ਵੱਜ ਕੇ ਆਈ ਸੀ, ਮੈਗੀ ਖਾ ਕੇ ਆਈ ਸੀ ਪਿਛਲੀ ਵਾਰ।
ਅੱਜ ਤਾਈਓ ਘਰੋਂ ਭੁੱਖੀ ਆਈ ਆ।
ਪਿਛਲੀ ਵਾਰ ਮੈਂ ਮੈਗੀ ਖਾ ਕੇ ਆਈ ਸੀ।
ਅੱਜ ਤਾਈਓ ਘਰੋਂ ਭੁੱਖੀ ਆਈ ਅੱਜ। ਲਓ ਖਾਓ, ਕੀ ਖਾਣਾ ਹੁਣ?
ਰੁਕ ਜਾਓ,
ਰੁਕ ਜਾਓ ਹਜੇ, ਸੋ ਹੋਰ ਆ ਲੈਣ ਦੋ ਫਿਰ ਸਾਰਾ ਕੁਝ ਦੇਖਦੇ ਆ।
ਸਨੈਪ ਪਾਣੀ ਪਹਿਲੇ, ਸਨੈਪ ਪਾਵਾਂਗੇ।
ਹਾਂਜੀ ਲਓ ਜੀ, ਆ ਜਾਓ ਜੀ, ਆਪਣਾ ਆਪਣਾ ਸਮਾਨ ਪਲੇਟਾਂ ਚੱਕੋ ਤੇ ਪਾਓ ਤੇ ਖਾਓ। ਲਓ ਜੀ, ਇੱਧਰ ਆ ਆ ਗਿਆ। ਇੱਧਰ ਪੱਲੂ ਦੇ ਕੀ ਚੱਕਿਆ, ਚਲੋ ਦਿਖਾਓ। ਲਓ ਇਹ ਪੱਲੂ ਦਾ ਫੇਵਰਟ ਆਹਾ।
ਓਏ।
ਇਹ ਕੁੰਦੇ ਨਹੀਂ ਪਏ ਯਾਰ।
ਲੈ ਪੱਲੂ, ਸਭ ਕੁਝ ਤੇਰਾ ਹੀ ਫੇਵਰਟ ਆ ਬਈ। ਆਹ ਸੈਂਡਵਿਚ ਆ। ਕੀ ਖਾਣਾ?
ਦੇਖਦੇ ਆ।
ਦੇਖਦੇ ਆ ਦੇਖਦੇ ਆ ਕਿ ਸਾ ਕੇ ਸਾਰਾ ਕੁਝ ਹੀ ਖਾਣਾ।
ਇੰਨੀ ਥੋੜੀ ਭੁੱਖੀ ਆ।
ਭਾਈ ਪਾਓ, ਕੋਈ ਹਿਲਦਾ ਹੀ ਨਹੀਂ ਹੈਗਾ, ਦੱਸੋ।
ਹਰਮਨ ਪਾਓ, ਠੰਡਾ ਹੋ ਜਾਣਾ।
ਕੋਈ ਹਿਲਦਾ ਹੀ ਨਹੀਂ ਹੈਗਾ ਕੋਈ ਵੀ।
ਸਾਰੇ ਫੋਨ ਤੇ ਲੱਗੀ।
ਆ ਗੁੜੀਆ ਆ ਗਈ ਹੁਣ, ਇਹੀ ਇਹੀ ਸਾਰਿਆਂ ਨੂੰ ਪਾ ਕੇ ਦਊਗੀ।
ਮਾੜੀ ਸਨੈਪ ਆਣ, ਸਨੈਪ ਆਣ।
ਹੋਰ ਤਾਂ ਹੁਣ ਬਾਕੀ ਸਭ ਢਿੱਲੇ ਹੀ ਆ ਜੀ।
ਕੋਈ ਰੁਕ ਜਾ, ਹਲੇ ਸਨੈਪ ਪਾਣੀ ਆ।
ਕੋਈ ਸਨੈਪ ਸ਼ੁਰੂ ਨਹੀਂ ਪੈਣੀ। ਚਲੋ ਪਾਓ ਪਾਓ ਆਰਾਮ ਨਾਲ। ਹੁਣ ਸਨੈਪਾਂ ਜਿਹੜੀਆਂ ਪੈਣੀਆਂ ਸੀ ਪੈ ਗਈਆਂ ਆ, ਜਿਹੜੀਆਂ ਪੈਣੀਆਂ ਸੀ ਸਨੈਪਾਂ ਪੈ ਹਟੀਆਂ, ਬਸ ਗੱਲ ਖਤਮ।
ਸਨੈਪ ਪਾਣੀ ਆ।
ਕਿਉਂ ਜੀ?
ਹੋਣਾ ਕਹਿੰਦਾ ਸਨੈਕ ਪਾਈਏ, ਖਾਣ ਲੱਗਣਾ ਉੱਤੇ ਆ ਜਾਣਾ ਆ।
ਹਾਂ, ਚਲੋ ਜੀ।
ਹੁਣ ਕਿਹਨੇ ਆਉਣਾ ਆ?
ਲਓ ਜੀ, ਅਸੀਂ ਲੱਗੇ ਖਾਣ।
ਦੇਖ ਹੋਰ ਪਾਵਾਂ ਕਿ ਬਾਅਦ ਚ ਲਏਂਗੇ ਪੁੱਤ?
ਪਤਾ ਨੀ ਸਾਰੇ ਜਣੇ ਯਾਰ ਸੰਗੀ ਕਿਉਂ ਜਾਂਦੇ ਆ, ਸਮਝ ਨਹੀਂ ਆਉਂਦੀ।
ਬਾਅਦ ਚ ਲਾਉਂਗੀ ਬਾਅਦ ਚ।
ਪਤਾ ਨਹੀਂ ਬਲੌਗ ਬਣਦਾ ਤਾਂ ਸੰਗੀ ਜਾਂਦੇ ਆ।
ਸਹੀ ਆ।
ਕੋਈ ਹਿਲਦਾ ਹੀ ਨਹੀਂ ਹੈਗਾ।
ਅਸੀਂ ਨੀ ਸੰਗਦੇ।
ਹੈਂ, ਉਹੀ ਕੋਈ ਹਿਲਦਾ ਹੀ ਨਹੀਂ ਹੈਗਾ। ਹੁਣ ਗੁੜੀਆ ਹੀ ਸਾਰਿਆਂ ਨੂੰ ਪਾ ਪੂ ਕੇ ਦਊਗੀ।
ਨਹੀਂ, ਹੁਣ ਇੰਨੀਆਂ ਸਾਲਾਂ ਬਾਅਦ ਨਹੀਂ ਇੱਥੇ ਆਉਂਦੇ, ਹੁਣ ਇੰਨੀਆਂ ਸਾਲਾਂ ਬਾਅਦ ਸੰਗਣਾ ਆ ਪਹਿਲਾਂ।
ਕੀ ਪਤਾ ਵਿੱਚ ਕੋਈ ਹਿਲਦਾ ਹੀ ਨਹੀਂ ਹੈਗਾ। ਉਹ ਉਹਨਾਂ ਨੂੰ ਕਿਹਾ, ਉਹਨੇ ਉਹਨਾਂ ਨੂੰ ਕਿਹਾ ਸਾਨੂੰ ਨਹੀਂ ਪਾਉਣੇ ਆਉਂਦੇ, ਪਤਾ ਨਹੀਂ ਕਿੱਦਾਂ ਪਾਉਣੇ ਆ।
ਹਰਮਨ ਕਹਿੰਦਾ ਹਰਮਨ।
ਉਹੀ ਚਲੋ ਠੀਕ ਆ ਜੀ, ਮਿਲਦੇ ਆ ਹੁਣ ਖਾ ਪੀ ਗਿਆ।
ਦੇਖੋ।
ਲਓ ਜੀ, ਇਹਨੇ ਸ਼ੁਰੂ ਕਰ ਦਿੱਤਾ ਕੰਮ, ਇਹਨੇ ਤਾਂ ਆਪਣਾ ਕੰਮ ਸ਼ੁਰੂ ਕਰ ਦਿੱਤਾ ਆ, ਹਨਾ?
ਆਂਟੀ ਜੀ, ਤੁਸੀਂ ਨਿਊਡਲ ਲਓਗੇ? ਆ ਲਓ ਸੌਸ।
ਇਹ ਗੁੜੀਆ, ਸਾਰਿਆਂ ਨੇ ਤੈਨੂੰ ਕਹਿੰਦੇ ਤੂੰ ਵੀ ਖਾ ਲਾ, ਤੂੰ ਵੀ ਖਾ ਲਾ।
ਹਾਂਜੀ।
ਤੂੰ ਕਹ ਸਾਰੇ ਤੂੰ ਕਹ ਸਾਰਿਆਂ ਦੇ ਖਾਣ ਤੋਂ ਜਿਹੜਾ ਬਚਿਆ ਸਾਰਾ ਮੇਰਾ ਹੀ ਆ।
ਬਾਅਦ ਚ। ਸਾਰਾ ਮੈਂ ਖਾਣਾ, ਦੇਖਿਓ।
ਆਹੋ ਆ ਮੁੜ ਕੇ ਸਾਰਿਆਂ ਨੇ ਮੂੰਹ ਦੇਖਣਗੇ ਤੇਰਾ।
ਹੈ ਸੱਚੀ ਕੋਈ ਕੋਈ ਬਚਾਣਾ ਹੀ ਨਹੀਂ।
ਕਿਉਂ ਇਹ ਗੁੜੀਆ, ਮੁੜ ਕੇ ਸਾਰਿਆਂ ਨੇ ਤੇਰਾ ਮੂੰਹ ਦੇਖਣਗੇ ਖਾਂਦੀ ਨੂੰ।
ਨਾ ਬਜਾਓ। ਹੋਰ ਕੀ।
ਤਾਂ ਬਚਣਾ ਕੀ ਆ, ਹੈ ਹੀ ਕੱਖ ਨਹੀਂ ਹੋ ਰਿਹਾ ਤੇਰੇ ਲਈ ਹੈ।
ਮੈਨੂੰ ਖਾ ਜਾਂਦੇ ਆ ਕੋਈ।
ਅੰਦਰ ਰੱਖਿਆ ਨਾ ਰਸੋਈ ਚ ਲਗੋਗੇ ਤੂੰ।
ਆਹ ਦੇਖੋ, ਆਹ ਦੇਖੋ, ਮੈਂ ਲਿਆਨੀ ਸੌਸ ਹੋਰ। ਆ ਲੈ, ਇੱਕ ਪੈਕਟ ਪਿਆ ਹੈ, ਮੈਂ ਹੋਰ ਲੈ ਕੇ ਆਈ। ਨਾ, ਮੈਂ ਲਿਆਈ ਹੋਰ।
ਚਿਕਨ ਦਾ ਨਹੀਂ ਹੈਗਾ।
ਇੰਨਾ ਕੁ, ਇੰਨਾ ਕੁ। ਆਹ ਦੇਖੋ ਵੀਰਾ ਜੀ।
ਬੀਫ ਆ। ਇਹ ਮੇਰੀ ਗੱਲ ਸੁਣ। ਨਹੀਂ ਨਹੀਂ, ਖਾ ਲਿਆ ਜੀ, ਖਾ ਲਿਆ ਸੀਗਾ। ਆਇਆ ਬਾਹਰ ਨਾ ਜਾਈ, ਆਇਆ ਖਾ ਲਿਆ ਜੀ, ਖਾ ਲਿਆ ਜੀ।
ਆ ਜਾ, ਆ ਜਾ ਬਾਹਰ ਚੱਲੀਏ। ਉਹ ਮੈਂ ਰੱਖ ਕੇ ਆਈ ਨਾ ਇੱਧਰ ਰੱਖੋ, ਮੈਂ ਲੈ ਜਾਈ।
ਹਾਂ, ਹਾਂਜੀ।
ਭਾਬੀ ਜੀ ਨੂੰ ਕੋਈ ਜਿੱਤ ਸਕਦਾ? ਕੋਈ ਵੀ ਨਹੀਂ।
ਇੰਨਾ ਕੋਈ ਫੋਰਸ ਕਰੇ ਤਾਂ ਬੰਦਾ ਨਾ ਲਵੇ, ਲੈਣਾ ਹੀ ਪੈਂਦਾ ਹਨਾ ਵੀ ਆਪਾਂ ਖਾਣਾ। ਮੈਂ ਹੁਣ ਡਰਾਮੇ ਕਰੀ ਜਾਂਦੇ ਸਾਰੇ ਜਾਣੇ।
ਲੈ ਤੈਨੂੰ ਦਈਏ ਸੈਂਡਵਿਚ ਇੱਕ ਫੇਰ ਫੇਰ।
ਰਾਣੀ ਨਹੀਂ ਹੁਣ।
ਹਾਂਜੀ।
ਤੂੰ ਵੀ ਲਾ ਲੈ ਇੱਕ, ਤੂੰ ਵੀ ਲਾ ਲਾ ਵੱਲ।
ਆਹ ਦੇਖੋ ਜੀ, ਆਹ ਦੇਖੋ ਜੀ ਕਿੱਦਾਂ ਫੁੱਲ ਲਾ ਲਾ ਕੇ,
ਮੈਂ
ਕਹਿੰਦੀ ਮੈਂ ਵੀ ਕਿੱਥੇ ਲਾਵਾਂ।
ਓਏ, ਭੂਈ ਵੀ ਲਾ ਦੀ ਉਹ ਜਿਹੜੀਆਂ ਪੁਰਾਣੀਆਂ ਹੀਰੋਇਨਾਂ ਨੀ।
ਕਿੱਦਾਂ ਫੁੱਲ ਲਾ ਲਾ ਕੇ ਹੈ।
ਇੱਕ ਭੂਈ ਦੇ ਵੀ ਲਾਈਏ ਪਹਿਲਾਂ।
ਇੱਕ ਭੂਈ ਦੇ ਲਾ ਦੇ, ਇੱਕ ਮੰਮੀ ਦੇ ਲਾ ਦੇ।
ਹੋਰ ਕੀ।
ਲਓ ਜੀ,
ਉਹ ਤੋਂ ਲਾਉਣੀ, ਉਹ ਲਾਉਣੀ ਉੱਪਰੋਂ।
ਇੱਧਰ ਹੁੰਦੀ ਆ ਗਾਰਡਨਿੰਗ, ਇੱਧਰ ਹੁੰਦੀ ਗਾਰਡਨਿੰਗ।
ਉਹ ਪਾਪਾ, ਇੱਧਰ ਵੇਖੋ। ਭੂਈ ਦੇ, ਭੂਈ ਦੇ।
ਲੈ ਭੂਈ ਦੇ ਵੀ ਲਾਤਾ ਜੀ।
ਉਹ ਲੱਗਾ, ਉਹ ਲੱਗਾ, ਉਹ ਲੱਗਾ ਵੱਡਾ।
ਨਹੀਂ ਆ ਵਾ ਸੋਹਣਾ ਜ਼ਿਆਦਾ।
ਮੰਮਾ ਤੇ ਆਇਆ।
ਹਾਂ, ਆ ਤਾਜ਼ਾ ਆ। ਬਹੁਤ ਲੱਗਦੇ, ਮੁਰਝਾ ਜਾਂਦੇ ਵਿਚਾਰੇ, ਆਕੜ ਜਾਂਦੇ ਧੁੱਪ ਨਾਲ।
ਆ ਲਓ ਜੀ, ਮਾਸੀ ਦੇ ਵੀ।
ਮਾਸੀ, ਚਲੋ ਮਾਸੀ ਜੀ।
ਚਾਰੇ ਜਣੀਆਂ ਚਾਰੇ ਜਣੀਆਂ ਖੜੀਆਂ ਹੋਣ, ਇਹਦਾ ਫੁੱਲ ਦਿਖਾ ਗਿਆ ਆਪਣਾ।
ਇੱਦਾਂ ਖੜੇ ਹੋਣੇ, ਇੱਦਾਂ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ, ਆਹ ਦੇਖੋ ਇੱਦਾਂ।
ਪੱਲੂ, ਤੂੰ ਗਲਤ ਪਾਸੇ ਲਾਇਆ ਆ, ਤੂੰ ਇੱਧਰਲੇ ਪਾਸੇ ਲਾ।
ਹਾਏ ਨਹੀਂ, ਅਸੀਂ ਪਾਗਲ ਆ।
ਜੀ।
ਨਹੀਂ ਨਹੀਂ, ਜਿਹੜੀ ਬੈਗ ਤੁਸੀਂ ਕਹਿੰਦੇ ਸੀ।
ਚੰਗਾ ਜੀ, ਚੱਲੀਏ ਹੁਣ। ਓਕੇ ਭਾਜੀ,
ਆਹ ਫੋਨ ਕਿਹਦਾ ਆ?
ਚਲੋ ਜੀ, ਉੱਠੋ ਫਿਰ ਹੁਣ ਤੁਸੀਂ ਵੀ।
ਰਾਜਦੀਪ।
ਹਾਂ ਬਈ ਗੁੜੀਆ, ਚੰਗਾ ਬਈ।
ਗੁੜੀਆ ਨਹੀਂ, ਰਾਜਦੀਪ।
ਰਾਜ, ਓਹੋ, ਰਾਜਦੀਪ। ਇਹ ਬੜਾ ਡੂੰਘਾ ਰਾਜ ਆ।
ਰਾਜਦੀਪ। ਓ ਵਾਓ, ਮੰਮਾ ਦੇਖੋ।
ਇਹ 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 ਪ- ਪਲਕ, ਇਹ ਪਲਕ, ਇਹ ਰਾਜਦੀਪ, ਇਹ ਬੜਾ ਡੂੰਘਾ ਰਾਜ ਆ।
ਮੈਂ ਕਿਹਾ ਮੈਨੂੰ ਨਾ ਪੈਨਸਲਸ ਪਾਉਣ ਵਾਸਤੇ ਨਾ ਮੇਰੀ ਕਿੱਟ 'ਚ ਪੈਨ ਲੀਕ ਹੋ ਗਈ ਆਵੇ।
ਇਹ ਚ ਪੈਨਸਲ ਪਾ ਕੇ ਲੈ ਜੀ।
ਸਾਰੀ ਕਲਾਸ ਦੇ ਵਿੱਚ ਆ ਜਾਣੀ ਆ।
ਪੈਨ ਪੈਨਸਲ ਸਾਰੀ ਕਲਾਸ ਦੀਆਂ ਆਏ ਨੇ ਇਹ 'ਚ। ਹਾਂ, ਚਲੋ ਠੀਕ ਆ ਜੀ। ਲਓ ਜੀ, ਹਜੇ ਇਹਨਾਂ ਦੀਆਂ ਗੱਲਾਂ ਹੀ ਨਹੀਂ ਮੁੱਕਣੀਆਂ ਹੈਗੀਆਂ ਛੇਤੀ।
ਨਾ ਸੇਕ ਵਾ।
ਬਾਹਰ ਤਾਂ ਸੇਕ ਹੋਣਾ ਹੀ ਆ। ਚਲੋ ਠੀਕ ਆ ਜੀ, ਚੱਲਦੇ ਆ ਜੀ ਹੁਣ। ਪਹੁੰਚ ਕੇ ਘਰ ਫੇਰ ਮਿਲਦੇ ਆ। ਲਾਹੜ
ਇਗਨੋਰ ਕੀਆ
ਆ ਪਪੀਤੇ ਮਿਲੇ ਆ, ਦੇਖ ਕੇ ਆ, ਮੈਂ ਹੀ ਤੋੜ ਕੇ ਲਿਆਇਆ ਘਰ ਦੇ ਪਪੀਤੇ ਜੀ।
ਮਾਸਟਰ ਜੀ ਇਹਨੇ ਮੈਨੂੰ ਇਗਨੋਰ ਕੀਤਾ, ਮੈਂ ਕਿਹਾ ਆਪ ਦੇਖ ਬੇਟੇ, ਤੂੰ ਆਪ ਦੇਖ, ਆਪ ਦੇਖਿਓ ਬੇਟਾ, ਤੂੰ ਆਪ ਦੇਖਿਓ।
ਇਹ ਬਸ ਇਹਨਾਂ ਦਾ ਕੰਮ ਹੀ ਲੜਨ ਦਾ ਆ।
ਕੀ ਆ ਕੀ ਆ ਕੀ ਆ ਕੀ ਆ?
ਮੈਂ ਵੀ ਇਹੀ ਪੁੱਛਦਾ, ਇਹ ਕੀ ਆ?
ਆ ਕੀ ਆ? ਕੀ ਆ ਕੀ ਆ?
ਇਹੀ ਤਾਂ ਮੈਂ ਪੁੱਛਣ ਡਿਆ, ਕੀ ਆ?
ਕੀ ਆ ਭੁਈਆ? ਕੀ ਆ? ਪਰ ਹੈ ਕੀ ਆ ਕੀ ਆ?
ਇਹ ਕੀ ਆ, ਕੀ ਆ ਕਹਿੰਦੀ।
ਹੁਣ ਆਪਾਂ ਚੱਲੇ ਆ ਕੀ ਲੈ ਕੇ।
ਕੀ ਆ ਲੈ ਕੀ ਆ ਲੈ ਕੇ ਚੱਲੇ ਅਸੀਂ ਹੁਣ, ਬਾਏ।
ਬਾਏ। ਆਹੋ, ਬਾਈ। ਹਾਂ ਪਾਪਾ, ਮੰਮੀ ਕਹਿੰਦੀ ਆ ਸਾਹਮਣੇ ਵਾਲਾ ਪਲਾਟ ਖਾਲੀ ਪਿਆ, ਮੈਂ ਕਿਹਾ ਤੁਸੀਂ ਲੈ ਲਓ।
ਆਹੋ।
ਮੈਂ ਕਿਹਾ ਕੋਈ ਰੋਜ਼ ਆਇਆ ਕਰਨਾ, ਨੂਡਲ ਖਾਣ ਆਇਆ ਕਰਨਾ।
ਚੱਲ ਬੰਦ ਕਰ ਹੁਣ, ਘਰ ਜਾ ਕੇ ਚਲਾਈ।
ਆਹੋ।
ਹਾਂਜੀ, ਲਓ ਜੀ, ਟਾਈਮ ਹੋ ਗਿਆ, ਅੱਠ ਵੱਜ ਗਏ। ਇੱਧਰ ਹੋ ਗਈ ਆ ਬੈਟਰੀ ਡਾਊਨ। ਸਵੇਰੇ ਪੇਪਰ ਆ ਕਾਹਦਾ?
ਓਏ ਪੈਨ ਲੈ ਕੇ ਆਣੇ ਆ।
ਹੁਣ ਕਿੱਥੋਂ ਮਿਲਨੇ ਆ? ਦੁਕਾਨਾਂ ਬੰਦ, ਸੰਡੇ ਅੱਜ।
ਤੁਹਾਨੂੰ ਕੱਲ ਕਿਹਾ ਸੀਗਾ।
ਕਿਹੜੇ ਪੈਨ ਲਿਆਉਣੇ ਆ?
ਨਹੀਂ, ਉਹ ਐਦਾਂ ਕਰ, ਤੂੰ ਕਿੱਟ ਇੱਥੋਂ ਰਹਿਣ ਦੇ, ਉਹ ਜਿਹੜੀ ਤੁਹਾਡੇ ਸਕੂਲ ਦੇ ਲਾਗੇ।
ਮੇਰੀ ਤਾਂ ਕਿੱਟ ਵੀ ਖਰਾਬ। ਯਾਰ ਮੈਂ ਨਾਰਮਲ ਕਿੱਟ ਲੈਣੀ ਆ।
ਉੱਥੋਂ ਮਿਲ ਜਾਣੀ। ਹੁਣ ਕੱਲ ਦਾ ਦਿਨ ਸਾਰ ਲਾ ਪੁੱਤ, ਹੁਣ ਸ਼ਾਮ ਦਾ ਟਾਈਮ।
ਕੱਲ ਪਤਾ ਐਗਜ਼ਾਮ ਆ, ਤਾਂ ਕਰਕੇ ਆ।
ਚੱਲ ਦੇਖਦੇ ਆ, ਕੋਈ ਨਹੀਂ।
ਪੈਨ ਵੀ ਲੈਣੇ ਆ।
ਮੈਂ ਵੀ ਜਾਣਾ ਆ ਹੁਣ।
ਜਾਣਾ ਆ ਹੁਣ, ਇਹ ਜਾਣ ਲੱਗੇ ਦੇਖ ਲਓ।
ਦੇਖ ਲਊਂਗਾ ਦੁਕਾਨ ਖੁੱਲੀ ਹੋਈ ਤਾਂ।
ਦੁਕਾਨਾਂ ਖੁੱਲੀ ਹੋਈ ਠੀਕ ਹੈ, ਨਹੀਂ ਤਾਂ ਕੱਲ ਤੈਨੂੰ ਜਨਤਾ ਕਲੋਨੀ ਦੇ ਲਾਗੇ।
ਆਹੋ। ਤੇ ਲਓ ਜੀ, ਇੱਧਰ ਇੱਧਰ ਆ ਗਿਆ ਗੁੜੀਆ ਦਾ ਫੋਨ। ਇੱਧਰ ਜੀ ਫੋਨ ਦੇਖ ਰਹੇ ਆ। ਉਹ ਵੀ ਫੋਨ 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 ਤੇ ਇਹਦੀ ਹੋਈ ਆ ਹੁਣ ਬੈਟਰੀ ਡਾਊਨ। ਚਲੋ ਦੇਖਦੇ ਆ ਜੀ, ਹੁਣ ਮੈਂ ਜਾਣਾ ਆ ਮੀਟਿੰਗ ਤੇ, ਆ ਕੇ ਫਿਰ ਰੋਟੀ ਰਾਟੀ ਖਾਵਾਂਗੇ ਜੀ।
ਜੇ ਦੁਕਾਨ ਖੁੱਲੀ ਹੋਈ ਤਾਂ ਲੈ
ਤੇ ਤੁਸੀਂ ਬਣਾ ਲਿਓ, ਮੈਂ ਚੱਲ ਜਾਣਾ ਹੈ।
ਭਾਈ ਦੁਕਾਨ ਖੁੱਲੀ ਹੋਈ ਨਾ ਤੇ ਘਰੇ ਆ ਜਾਓ, ਮੈਨੂੰ ਲੈ ਕੇ ਫਿਰ ਚਲ ਜਿਓ ਦੁਕਾਨ।
ਹਾਂ। ਉਹ ਮੈਂ ਤਾਂ ਮੀਟਿੰਗ ਤੇ ਜਾਣਾ ਆ।
ਮੀਟਿੰਗ ਤੇ ਜਾਣਾ?
ਆਹੋ।
ਏਦਾਂ ਕਰਿਓ, ਦੁਕਾਨ ਖੁੱਲੀ ਹੋਈ ਦੱਸ ਦਿਓ, ਮੈਂ ਹਰ ਮਹੀਨੇ ਚੱਲ।
ਚੱਲ ਠੀਕ ਆ।
ਚਲੋ ਚੱਲੀਏ ਨਾ। ਗਿਆ ਨੌ ਤੇ ਮੰਮਾ ਨੇ ਖਾਣ ਲੱਗੇ ਰੋਟੀ ਤੇ ਪਾਪਾ ਗਏ ਆ ਮੀਟਿੰਗ ਤੇ, ਹਨਾ?
ਪਾ ਕੇ ਖਾਓਗੇ ਰੋਟੀ।
ਪਾਪਾ ਖਾਓਗੇ ਆ ਕੇ ਰੋਟੀ ਤੇ ਤੂੰ ਹੀ ਖਾਣ ਲੱਗਾ।
ਤੇ ਮੈਂ ਤਾਂ ਖਾਣੀ ਨਹੀਂ, ਮੈਨੂੰ ਭੁੱਖ ਨਹੀਂ ਹੈਗੀ। ਚਲੋ ਖਾਓ ਫਿਰ ਰੋਟੀ ਤੁਸੀਂ। ਤੇ ਪਾਪਾ ਗਏ ਹੋਏ ਆ ਮੀਟਿੰਗ ਤੇ, ਹੁਣ ਖਾ ਲਓ ਰੋਟੀਆਂ ਫਿਰ।
ਨਹੀਂ, ਲਓ ਜੀ, ਪੌਣੇ ਦਸ ਹੋ ਗਏ ਤੇ ਆਪਾਂ ਆ ਗਏ ਘਰੇ ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਆਪਾਂ ਗਏ ਸੀ ਮੀਟਿੰਗ ਤੇ ਤੇ ਇਹ ਕਰਦੀ ਪਈ ਹੈ ਡਰਾਮਾ ਸੌਣ ਦਾ।
ਮੈਂ ਤੈਨੂੰ ਕਿਹਾ ਕਿ ਸੋ ਗਈ ਆ।
ਲਓ ਜੀ, ਇੱਧਰ ਸਮਾਨ ਆ ਰਿਹਾ, ਚ- ਆਇਓ, ਲੈ ਆਓ, ਲੈ ਆਓ।
ਮੈਂ ਕਹਿਣਾ ਸੀ ਆਪਾਂ ਸੋ ਗਈ ਆ।
ਆਹੋ, ਸੋ ਗਈ ਡਰਾਮਾ। ਤੇ ਬਾਕੀ ਸਾਰੇ ਜਾਣੇ, ਹਰਮਨ ਚਲਾ ਗਿਆ ਉੱਪਰ। ਹਾਂਜੀ, ਕਿੱਦਾਂ ਜੀ, ਹੋ ਗਏ ਫ੍ਰੀ?
ਹੋਰ ਕੀ,
ਚਲੋ ਠੀਕ ਹੈ ਜੀ, ਤੇ ਕਰ ਦਈਏ ਵਲੋਗ the and?
ਹੋਰ ਕੀ।
ਚਲੋ ਠੀਕ ਹੈ ਜੀ, ਤੇ ਚਲੋ ਕਰੋ ਫੇ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਮਿਲਦੇ ਆ ਤੁਹਾਨੂੰ ਇੱਕ ਕੱਲ ਨਵੇਂ ਬਲੌਗ 'ਚ। ਓਕੇ ਜੀ, ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.